ਤੇ ਘਰ ਵੀ ਤਬਾਹ ਹੋ ਗਏ, ਕਿਸੇ ਦੇ ਪਸ਼ੂ ਮਰ ਗਏ, ਕਿਸੇ ਦੇ ਰੁੜ੍ਹ ਗਏ ਜੀ। ਜਿੰਨੇ ਕੁ ਜਾਨਾਂ ਜਾਨਵਰਾਂ ਦੀਆਂ ਬਚੀਆਂ, ਉਹਨਾਂ ਲਈ ਖਾਣ ਲਈ ਚਾਰਾ ਹੈ। ਟੋਟਲ ਜੀ ਸਾਰੇ ਹੀ NRI ਵੀਰ ਕਾਲ ਕਰ ਕਰਕੇ ਫੰਡ ਭੇਜ ਰਹੇ ਆ। ਅਸੀਂ ਜੀ ਤਿੰਨ ਟਰਾਲੇ ਲੈ ਕੇ ਚੱਲੇ ਆ ਰਾਸ਼ਨ ਦੇ ਜੀ, ਤੇ ਜਾਣੀ ਕਿ ਬਾਕੀ ਇੱਕ ਟਰਾਲਾ ਸੇਵਾਦਾਰਾਂ ਦਾ ਜੀ।
ਸਰਕਾਰਾਂ ਤਾਂ ਤੋੜਨਾ ਚਾਹੁੰਦੀਆਂ ਆਪਾਂ ਨੂੰ, ਪੰਜਾਬ ਨੂੰ ਮਾਰਨਾ ਚਾਹੁੰਦੀਆਂ, ਪਰ ਉਹ ਉਲਟ ਹੋ ਰਿਹਾ, ਸਮਾਂ ਭਰਪਾ ਵੱਧਦਾ ਜਾ ਰਿਹਾ ਹੁਣ।
ਪੰਜਾਬ ਦਾ ਦਿਲ ਬਹੁਤ ਵੱਡਾ ਜੀ, ਇਹ ਹਰ ਇੱਕ ਨਾਲ ਖੜਦਾ। ਤੇ ਧੰਨਵਾਦ ਹੈ ਨਗਰ ਵਾਸੀਆਂ ਦਾ ਵੀ ਤੇ NRI ਵੀਰਾਂ ਦਾ ਵੀ, ਜਿਹੜੇ ਸਾਡੀ ਨਿੱਕੀ ਜਿਹੀ ਕੋਸ਼ਿਸ਼ ਨੂੰ ਬਹੁਤ ਵੱਡੀ ਬਣਾ ਦਿੰਦੇ ਆ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ।
ਪਹਿਰੇਦਾਰ ਅਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਜੀ ਫਰੀਦਕੋਟ ਸ਼ਹਿਰ ਦੇ ਵਿੱਚ।
ਅਸੀਂ ਜੀ ਪਿੰਡ ਬੱਗਿਆਣਾ, ਜ਼ਿਲ੍ਹਾ ਫਰੀਦਕੋਟ ਤੋਂ ਆ ਜੀ। ਤੇ ਅਸੀਂ ਫਾਜ਼ਿਲਕਾ ਏਰੀਆ ਦੇ ਵਿੱਚ ਜੀ ਸਾਨੂੰ ਫੋਨ ਆਏ ਆ ਕਈ ਵੀਰਾਂ ਦੇ ਵੀ ਸਾਡੇ ਕੋਲ ਹਰਾ ਚਾਰਾ ਜਾਂ ਚਾਰ ਮੱਕੀ ਦਾ ਜਾਂ ਤੂੜੀ ਤੇ ਖਾਣ ਪੀਣ ਵਾਲੀ ਸਮੱਗਰੀ, ਚਾਹ ਪੱਤੀ, ਦਾਲਾਂ ਤੇ ਆਟਾ, ਉਹ ਸਾਡੇ ਕੋਲ ਸਮੱਗਰੀਆਂ ਜੀ।
ਇਹ ਸਾਡੇ NRI ਵੀਰ ਆ ਨਾ ਜਿਹੜੇ ਪਿੰਡ ਦੇ, ਉਹਨਾਂ ਨੇ ਤੇ ਨਗਰ ਨਿਵਾਸੀ ਆ ਜਿਹੜੇ, ਇਹ ਸਾਰਿਆਂ ਦੇ ਸਹਿਯੋਗ ਨਾਲ ਮਤਲਬ ਇਹ ਜੋ ਹੋਇਆ ਉਪਰਾਲਾ ਹੋਇਆ। ਤੇ ਇਹ ਸਾਡੇ ਪ੍ਰਧਾਨ ਜੀ ਸ਼ੁਰੂ ਇਹ ਕਰਦੇ ਹੁੰਦੇ ਆ ਕੰਮ ਨੂੰ ਤੇ ਸਾਥ ਸਾਰਾ ਨਗਰ ਦਿੰਦਾ, ਪੂਰਾ ਇਕਜੁੱਟ ਹੋ ਕੇ ਇਹ ਕੰਮ ਕਰੋ।
ਅਸੀਂ ਤਾਂ ਜੀ ਜਾਂ ਪਸ਼ੂਆਂ ਬਾਰੇ, ਜਾਨਵਰਾਂ ਬਾਰੇ, ਸਾਰਿਆਂ ਬਾਰੇ, ਇਨਸਾਨਾਂ ਬਾਰੇ ਸੋਚ ਕੇ ਚੱਲੇ ਆ ਜੀ। ਜੋ ਕਿ ਇਹ ਸਾਡੇ ਕੋਲ ਮੱਕੀ ਦਾ ਚਾਰ ਹੈ, ਪੈਕਿੰਗ ਕੀਤਾ ਹੈ, ਨਗਰ ਦੇ ਵਿੱਚੋਂ ਜੋ ਸੇਵਾ ਆਈ, ਤੇ ਤੂੜੀ ਦੀ ਆ ਜੀ, ਉਹ ਵੀ ਅਸੀਂ ਜਾਨਵਰਾਂ ਵਾਸਤੇ ਲੈ ਕੇ ਜਾ ਰਹੇ ਹਾਂ। ਤੇ ਜੋ ਮਨੁੱਖੀ ਸੇਵਾ ਤੇ ਉਹ ਆਟਾ, ਦਾਲ, ਚਾਹ, ਮਿੱਠਾ, ਜੋ ਵੀ ਉਹ ਰਾਸ਼ਨ ਸਾਰਾ A to Z kit ਲੈ ਕੇ ਚੱਲੇ ਆ ਜੀ।
ਜ਼ਿਲ੍ਹਾ ਫਰੀਦਕੋਟ ਤੋਂ ਸਾਡੇ ਕੋਲ ਸਿੰਘਾਂ ਨੇ ਪਹੁੰਚ ਕੀਤੀ ਹੈ, ਟਰਾਲੀ ਰਾਸ਼ਨ ਦੀ ਲੈ ਕੇ ਆਏ ਨੇ। ਇਹਨਾਂ ਵੀਰਾਂ ਦਾ ਅਸੀਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜੋ ਵੀਰ ਹੜ੍ਹ ਪੀੜਤਾਂ ਦੀ ਘਰ ਘਰ ਜਾ ਕੇ ਇਹ ਆਪਦੇ ਹੱਥੀਂ ਰਾਸ਼ਨ ਜਿਹੜਾ ਹੈ ਉਹ ਹੜ੍ਹ ਪੀੜਤਾਂ ਨੂੰ ਘਰ ਘਰ ਜਾ ਕੇ ਵੰਡਣਗੇ। ਤੇ ਇਹਨਾਂ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।